ਜਾ ਕੇ ਵੀ ਵਾਕਈ ਟਾਈਮ ਸਿਰ ਕਿਹੜਾ ਕੰਮ ਨਹੀਂ ਹੋ ਸਕਦਾ। ਇਹ ਪੂਰੀ ਦੁਨੀਆ 'ਚ ਮੈਸੇਜ ਜਾਵੇਗਾ ਪੰਜਾਬ ਲਾਈਵ ਵਨ ਦੇ ਰਾਹੀਂ ਵੀ ਹਰ ਕੰਮ ਦੇ ਲਈ ਬੰਦੇ ਦੇ ਅੰਦਰ ਜਨੂਨ ਹੋਣਾ ਚਾਹੀਦਾ ਹੈ, ਉਹ ਟਾਈਮ ਸਿਰ ਹੋ ਸਕਦਾ ਇਹ, ਪਰ ਕਰਾਉਣ ਦੇ ਇਰਾਦੇ ਹੋਣ ਤੇ। ਮੇਰੀ ਬੇਨਤੀ, ਜਿੰਨੀਆਂ ਮੇਲਾ ਕਮੇਟੀਆਂ, ਆਪਾਂ ਜ਼ਰੂਰ ਟਾਈਮ ਸਿਰ ਮੇਲੇ ਕਰਾਇਆ ਕਰੀਏ। 16 ਤਰੀਕ ਨੂੰ ਕਹਿੰਦੇ ਬਾਬਾ ਰੋੜੀ ਸਾਹਿਬ ਦਾ ਮੇਲਾ ਹੋਣਾ ਹੈ। ਭਾਈ ਗੁਰਭੇਜ ਹੋਣੀਂ ਦੱਸ ਕੇ ਗਏ ਹੈ ਵੀ ਆਪਾਂ ਵੀ ਦਿਨੇ ਦਿਨੇ ਮੈਚ ਕਰਾਉਣੇ ਆ। ਵਲਟੋਹੇ ਪਿੰਡ ਵਿੱਚ ਲਾਈਟਾਂ ਨਹੀਂ ਲੱਗਣਗੀਆਂ, ਆਪ ਸਭ ਨੂੰ ਸੱਦੇ ਨੇ। ਪ੍ਰਤਾਪ ਹੀਰਾ ਜੀ ਸਾਡੀ ਮੀਡੀਆ ਦੇ ਵਿੱਚੋਂ ਭਰਾ ਪੁੱਜੇ ਹੈ। ਚੰਦ ਸਿੰਘ ਜੀ ਗਿੱਲ ਸਾਹਿਬ ਸਾਡੇ ਚੇਅਰਮੈਨ ਸਾਹਿਬ, ਇੱਕ ਯਾਦਗਾਰੀ ਤਸਵੀਰ ਦੋਨਾਂ ਟੀਮਾਂ ਦੇ ਨਾਲ।
ਭਰਾ ਨੇ ਮੇਲਾ ਸਿਰੇ ਕਰਾਤਾ, ਮੇਲਾ ਸਿਰੇ ਕਰਾਤਾ। ਆਸਟ੍ਰੇਲੀਆ ਦਾ 5000 ਰੁਪਏ ਕਰਨੇ ਦਾ ਫਾਨੇ ਖੜੇ ਸੀ। ਇੱਕ ਕਿਹੜੇ ਸਿਰੇ ਹੈ, ਅੱਖ ਕਿਹੜੇ ਬੜਾ ਉਹ ਸਾਡੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ, ਉਹਨੇ ਵੀ ਸਾਡੇ ਵੀਰ ਆਇਆ ਗਿਆ ਕਰਦੇ ਆ। ਸਾਰੇ ਛੋਟੀ ਹੋਣਾ ਮੁਸ਼ਕਿਲ ਹੈ, ਸਾਡਾ ਖਿਡਾਰੀ ਵੀ ਧਾਰਨੀ ਜੱਫਾ ਲਾਓ, ਜੱਫਾ ਲਾਓ। ਇਹਦੇ ਫਿਰ ਭਾਈ ਹੁਣ ਮੈਂ ਦੋ ਵਿੱਕੀ ਦਾ ਵੀ ਬਹੁਤ ਲੱਗਦਾ ਆਪਾਂ। ਵਿੱਕੀ ਦਾ, ਵਿੱਕੀ ਦਾ, ਵਿੱਕੀ ਦਾ ਵੀ ਸਨਮਾਨ ਕਰਨਾ।
ਪਿੰਡ ਮਹੀਆ ਵਾਲਾ ਕਲਾਂ ਦੇ ਕਬੱਡੀ ਕੱਪ 'ਚ ਮੇਜ਼ਬਾਨ ਟੀਮਾਂ ਮਹੀਆ ਵਾਲਾ ਕਲਾਂ ਜੇਤੂ। ਜ਼ੀਰਾ ਨੇੜਲੇ ਪਿੰਡ ਮਹੀਆ ਵਾਲਾ ਕਲਾਂ ਵਿਖੇ ਭਗਤ ਬਾਬਾ ਦੁਨੀ ਚੰਦ ਜੀ ਦੇ 64ਵਾਂ ਸਾਲਾਨਾ ਬਰਸੀ ਮੌਕੇ ਭਗਤ ਦੁਨੀ ਚੰਦ ਸਮਾਧੀ ਕਮੇਟੀ ਅਤੇ ਸਪੋਰਟਸ ਕਲੱਬ ਮਹੀਆ ਵਾਲਾ ਕਲਾਂ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਬੱਡੀ ਕੱਪ ਕਰਵਾਇਆ ਗਿਆ। ਦੋ ਰੋਜ਼ਾ ਇਸ ਕਬੱਡੀ ਕੱਪ 'ਚ ਨਿਰੋਲ ਕਬੱਡੀ ਟੀਮਾਂ ਦੇ ਫਸਵੇਂ ਮੁਕਾਬਲੇ ਦੌਰਾਨ ਮਹੀਆ ਵਾਲਾ ਕਲਾਂ ਦੀ ਟੀਮ ਨੇ ਪਹਿਲਾ ਅਤੇ ਗਗੜਾ ਦੀ ਟੀਮ ਨੇ ਦੂਜਾ ਸਥਾਨ ਹਾਸਲ ਕੀਤਾ। ਕਬੱਡੀ ਓਪਨ ਦੇ ਮੁਕਾਬਲਿਆਂ 'ਚ ਮੇਜ਼ਬਾਨ ਮਹੀਆ ਵਾਲਾ ਕਲਾਂ ਨੇ ਜੋਗੇਵਾਲਾ ਨੂੰ ਹਰਾ ਕੇ ਝੰਡੀ ਗੱਡੀ। ਜੇਤੂ ਟੀਮਾਂ ਨੂੰ 1 ਲੱਖ ਅਤੇ 75,000 ਰੁਪਏ ਦੇ ਨਗਦ ਇਨਾਮ ਤੇ ਸ਼ੀਲਡਾਂ ਦੇ ਕੇ ਸਨਮਾਨਿਤ ਕੀਤਾ ਗਿਆ। ਇਨਾਮਾਂ ਦੀ ਵੰਡ ਕੁਲਤਾਰ ਸੰਧਵਾਂ ਸਪੀਕਰ ਵਿਧਾਨ ਸਭਾ, ਨਰੇਸ਼ ਕਟਾਰੀਆ ਐਮਐਲਏ ਜ਼ੀਰਾ ਅਤੇ ਚੰਦ ਸਿੰਘ ਗਿੱਲ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਨੇ ਸਾਂਝੇ ਤੌਰ ਤੇ ਕੀਤੀ। ਕਬੱਡੀ ਕੱਪ ਨੂੰ ਸਫਲ ਬਣਾਉਣ ਲਈ ਸਰਪੰਚ ਬਲਦੇਵ ਸਿੰਘ ਬਰਾੜ ਪ੍ਰਧਾਨ ਟਰੱਕ ਯੂਨੀਅਨ ਜ਼ੀਰਾ, ਨਿਰਮਲ ਸਿੰਘ ਬਰਾੜ ਪ੍ਰਧਾਨ, ਗੁਰਪ੍ਰੀਤ ਸਿੰਘ ਗੋਰੀ ਆਦਿ ਨੇ ਭਰਪੂਰ ਸਹਿਯੋਗ ਦਿੱਤਾ। ਜ਼ੀਰਾ ਤੋਂ ਅੰਗਰੇਜ਼ ਬਰਾੜ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
1000 ਰੁਪਇਆ ਦਿੱਤਾ ਜਾਣਾ ਹੈ ਹਰੇਕ ਜੱਫੇ ਦਾ। ਲਓ ਵਿੱਕੀ ਜਾਜਪੁਰ ਦਾ ਕਬੱਡੀ ਪਾ ਰਿਹਾ ਤੇ ਜਨਾਬ। ਉਹ ਬੱਲੇ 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 ਬੱਲੇ। ਸਾਡੇ ਕੰਪਰੋਮਾਈਜ਼ ਕਰ ਲਿਓ, ਨਾਲੇ ਟੀਮਾਂ ਵਧੀਆ ਪਾਉਂਦੇ ਨੇ, ਨਾਲੇ ਸਾਡੇ ਵੀ ਸੁੱਖ ਲਾਂਗੇ। ਕਿਆ ਬਾਤ ਹੈ! ਇਹ ਜੱਟਾਂ ਦੀ ਤੇ ਸ਼ਰੇਆਮ ਧੱਕਾ ਹੀ ਕਰਦਾ। ਸਾਡਾ ਅਸੀਂ ਤਾਂ ਕਰਦੇ ਸੁਖਰਾਜ ਫੌਜੀ ਦੇ ਵੱਲੋਂ ਕਹਿੰਦੇ ਪਿਆਰ ਦੇ ਬਹੁਤ ਵੱਡੇ ਪਿਆਰ ਆ ਗਿਆ। ਇਹ ਫੌਜੀ ਬਾਈ ਸਿੱਧੇ ਤਰੀਕੇ ਨਾਲ ਵੀ ਅੱਜ ਇਹ ਕੰਮ ਬਿਆਨ ਹੋਇਆ ਹੈ। ਇਹ ਮੀਆਂ ਵਾਲੇ ਪਰਿਵਾਰਾਂ ਨੂੰ ਖੁਸ਼ੀ ਯਾਦ ਵਿੱਚ ਕੋਈ ਖਜ਼ਾਨਾ ਨਹੀਂ ਆਵੇ।
ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਜਿਹੜੇ ਖਿਡਾਰੀ ਆ, ਇਹਨਾਂ ਨੂੰ ਵੀ ਟਾਈਮ ਸਿਰ ਅਸੀਂ ਕਿਹਾ ਸੀ ਅਸੀਂ ਦਿਨ ਚੜ੍ਹੇ ਚੜ੍ਹੇ ਇਹ ਜਿਹੜਾ ਮੇਲਾ, ਖੇਡ ਮੇਲਾ ਖਤਮ ਕਰਨਾ ਹੈ। ਸੋ ਭਗਤ ਬਾਬਾ ਦੁਨੀ ਚੰਦ ਜੀ ਅੱਗੇ ਅਰਦਾਸ ਬੇਨਤੀ ਕਰਕੇ ਆਏ ਸੀ, ਇਹ ਸਾਡੀ ਪ੍ਰਵਾਨ ਹੋ ਗਈ ਆ। ਤੋ ਸਾਡਾ ਇੱਕ ਮਿਸ਼ਨ ਬਹੁਤ ਵੱਡਾ ਕਾਮਯਾਬ ਹੋਇਆ, ਜਿਹੜਾ ਅਸੀਂ ਪਿੰਡ ਦੀਆਂ ਨਿਰੋਲ ਟੀਮਾਂ ਨੂੰ ਪਹਿਲ ਦਿੱਤੀ ਆ। ਸੋ ਇਸ ਨਾਲ ਪਿੰਡਾਂ 'ਚ ਨਵੇਂ ਖਿਡਾਰੀ ਪੈਦਾ ਹੋਣਗੇ, ਉਹਨਾਂ ਨੂੰ ਚਾਂਸ ਮਿਲੂਗਾ। ਜਿਹੜੇ ਪਲੇਅਰ ਕਮਰਸ਼ੀਅਲ ਬਣ ਚੁੱਕੇ ਆ, ਉਹਨਾਂ ਨੂੰ ਥੋੜ੍ਹੀ ਠੱਲ ਪਊਗੀ। ਤੇ ਇੱਕ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਜਿਹੜੇ ਕਲੱਬ ਦੇ ਮੈਂਬਰ ਆ ਜਾਂ ਪ੍ਰਧਾਨ ਆ, ਸਾਡੇ ਇਸ ਮਿਸ਼ਨ ਤੇ ਚੱਲੋ। ਆਪਾਂ ਦਿਨੇ ਦਿਨੇ ਟੂਰਨਾਮੈਂਟ ਖਤਮ ਕਰਾਈਏ, ਤਾਂ ਕਿ ਜਿਹੜੇ ਮੇਰੇ ਵੀਰ ਆ, ਜਿਹੜੇ ਲੱਖ ਲੱਖ 2-2 ਲੱਖ ਰੁਪਈਆ ਦਿੰਦੇ ਆ, ਉਹ ਦਿਨੇ ਦਿਨੇ ਮੈਚ ਵੇਖਣ ਨੂੰ ਉਹਨਾਂ ਨੂੰ ਤੰਗੀ ਪਰੇਸ਼ਾਨੀ ਨਾ ਹੋਵੇ, ਉਹ ਮੈਚ ਵੇਖਣ ਤੇ ਦਿਨੇ ਦਿਨੇ ਟੂਰਨਾਮੈਂਟ ਖਤਮ ਹੋਵੇ। ਸੋ ਫੇਰ ਮੈਂ ਭਗਤ ਬਾਬਾ ਦੁਨੀ ਚੰਦ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਘਰੋਂ ਵਸਾਏ ਭਗਤ ਬਾਬਾ ਦੁਨੀ ਚੰਦ ਜੀ, ਜਿਨ੍ਹਾਂ ਦੀ ਆਪਾਂ 64ਵੀਂ ਸਾਲਾਨਾ ਬਰਸੀ ਬੜੀ ਸ਼ਰਧਾ ਭਾਵਨਾ ਨਾਲ, ਮਿੱਠੀ ਯਾਦ ਨਾਲ ਮਨਾ ਰਹੇ ਹਾਂ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਦਾ ਕਾਰਜ ਆਪ ਖਾਸ ਕਰਤਾ। ਅਸੀਂ ਤਾਂ ਕਰਮਾਂ ਬੰਦੇ ਆ। ਸੋ ਇੰਨਾ ਕੁਝ ਕਹਿੰਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜੀ ਆਇਆਂ ਕਹਿੰਦਾ, ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ। ਜੇ ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ ਬੋਲਦਿਆਂ, ਤਾਂ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦਾ। ਜਿਹੜੀ ਸੰਗਤ ਆ, ਉਹ ਮਾਫ ਕਰ ਦੇਣਾ।
ਮੈਂ ਇੱਧਰ ਮੇਲੇ ਤੇ ਆਇਆ ਸੀ।
ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ। ਇਹ ਆਸਾਂ ਰੱਖ ਕੇ ਵੀ ਚੱਲਦੇ ਆ ਕਿ ਅਗਲੇ ਵਾਰ ਫੇਰ ਆਪਾਂ ਇੱਥੇ ਕਾਮਯਾਬ ਹੋਈਏ, ਇੱਥੇ ਟੂਰਨਾਮੈਂਟ ਇਸ ਗਰਾਊਂਡ 'ਚ ਆਈਏ। ਸੋ ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਇੱਧਰ ਮੇਲੇ ਤੇ।
ਬੋਲੇ ਸੋ ਨਿਹਾਲ।